ਬਾਬਾ ਮੋਤੀ ਰਾਮ ਮਹਿਰਾ ਆਪਾਂ ਸਭ ਜਾਣਦੇ ਹਾਂ ਜੀ। ਉਹਨਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਬੱਚਿਆਂ ਨੂੰ, ਮਾਤਾ ਜੀ ਨੂੰ ਦੁੱਧ ਛਕਾਇਆ। ਸਭ ਤੋਂ ਮਹਿੰਗਾ ਦੁੱਧ ਉਹਨਾਂ ਨੇ ਛਕਾਇਆ। ਦੁੱਧ ਦੇ ਬਦਲੇ ਨਾ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਲਿਆ। ਕਹਿੰਦੇ ਨੇ ਬਾਬੇ ਮੋਤੀ ਰਾਮ ਮਹਿਰੇ ਦਾ ਇੱਕ ਛੋਟਾ ਜਿਹਾ ਬੱਚਾ, ਜਿੱਥੇ ਐਡੀਆਂ ਸ਼ਹੀਦੀਆਂ ਹੋਈਆਂ ਨਾ, ਉੱਥੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਆਪਣੀ ਮਾਂ ਦਾ ਦੁੱਧ ਪੀਂਦਾ ਪਿਆ, ਕਹਿੰਦੇ ਉਹ ਬੱਚਾ ਵੀ ਸ਼ਹੀਦ ਹੋਇਆ। ਪਤਾ ਜ਼ਾਲਮਾਂ ਨੇ ਸ਼ਹੀਦ ਕਿਵੇਂ ਕੀਤਾ ਬੱਚੇ ਨੂੰ? ਕਹਿੰਦੇ ਬੱਚੇ ਦਾ ਸਿਰ ਫੜ ਕੇ ਨਾ ਉਹਦੇ ਪੈਰ ਬੱਚੇ ਦੇ ਕੋਹਲੂ ਦੇ ਵਿੱਚ ਪਾਏ। ਜਿਵੇਂ ਇੱਕ ਮਸ਼ੀਨ ਵਿੱਚ ਗੰਨਾ ਪਾਉਂਦੇ ਆ ਨਾ, ਗੰਨਾ, ਗੰਨੇ ਨੂੰ ਹੌਲੀ ਹੌਲੀ ਧੱਕਦੇ ਆ, ਅੱਗੇ ਅੱਗੇ ਗੰਨਾ ਜਾਈ ਜਾਂਦਾ, ਐਦਾਂ ਉਹਦਾ ਸਰੀਰ ਕੋਹਲੂ ਦੇ ਵਿੱਚ ਪੀੜ ਦਿੱਤਾ ਜ਼ਾਲਮਾਂ ਨੇ। ਕਹਿੰਦੇ ਪਹਿਲੇ ਪੈਰਾਂ ਤੱਕ ਮਸ਼ੀਨ ਆਈ, ਹੌਲੀ ਹੌਲੀ ਗੋਡਿਆਂ ਤੱਕ, ਪੇਟ ਤੱਕ, ਛਾਤੀ ਤੱਕ, ਕਹਿੰਦੇ ਫਿਰ ਚਿਹਰਾ ਵੀ ਵਿੱਚ ਪਸੀਜ ਹੋ ਗਿਆ। ਉੱਥੇ ਭਾਈ ਨਰੈਣਾ ਸ਼ਹੀਦ ਹੋ ਗਿਆ। ਛੋਟਾ ਜਿਹਾ ਬੱਚਾ ਮਾਂ ਦਾ ਦੁੱਧ ਪੀਂਦਾ, ਕਿੰਨਾ ਤੜਫਿਆ ਹੋਣਾ, ਕਿੰਨਾ ਰੋਂਦਾ ਹੋਣਾ, ਪਰ ਕਿਸੇ ਨੂੰ ਉਹਦੇ ਉੱਤੇ ਰਹਿਮ ਨਹੀਂ ਆਇਆ, ਤਰਸ ਨਹੀਂ ਆਇਆ। ਜ਼ਾਲਮਾਂ ਨੇ ਐਡਾ ਪਾਪ ਕਮਾਇਆ ਨਾ, ਐਡਾ ਪਾਪ ਕੀਤਾ, ਕਿਸੇ ਨੂੰ ਉਸ ਬੱਚੇ ਦੇ ਉੱਪਰ ਤਰਸ ਰਹਿਮ ਨਹੀਂ ਆਇਆ। ਇਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਿਆ ਕਰੋ, ਕਦੀ ਭੁਲਾਈਏ ਨਾ।